ਅੱਜ ਦੀ ਕਹਾਣੀ ਦਾ ਵਿਸ਼ਾ ਹੈ ਘੜੇ 'ਚ ਦੱਬੀ ਇੱਜ਼ਤ। ਸਮਝਾ ਲੈ ਆਪਦੀ ਲਾਡਲੀ ਨੂੰ, ਤੂੰ ਹੀ ਝਮਲਾਈ ਏ, ਜੇ ਰੋਕੀ ਹੁੰਦੀ ਤਾਂ ਅੱਜ ਨੂੰ ਇਹ ਕੁਝ ਨਾ ਦੇਖਣਾ ਪੈਂਦਾ। ਅਖੇ ਪੜ੍ਹਾਈ ਕਰਨ ਜਾਂਦੀ, ਉੱਥੇ ਕੀ ਪਤਾ ਕੀ ਖੇਹ ਖਾ ਕੇ ਮੁੜ ਆਉਂਦੀ ਏ। ਜਸ਼ਨ ਦੇ ਭਰਾ ਨੇ ਕਿੰਨਾ ਕੁਝ ਇੱਕੋ ਸਾਹੇ ਆਪਦੀ ਮਾਂ ਨੂੰ ਕਹਿ ਦਿੱਤਾ ਤੇ ਨਾਲ ਹੀ ਹਿਦਾਇਤ ਦੇ ਦਿੱਤੀ ਕਿ ਅੱਜ ਤੋਂ ਬਾਅਦ ਇਹਦਾ ਕਾਲਜ ਜਾਣਾ ਬੰਦ ਏ ਤੇ ਫੋਨ ਵੀ ਫੜ ਕੇ ਰੱਖ ਲੈ। ਗੱਲ ਐਨੀ ਕੁ ਸੀ ਕਿ ਜਸ਼ਨ ਕਿਸੇ ਮੁੰਡੇ ਨਾਲ ਫੋਨ 'ਤੇ ਗੱਲ ਕਰ ਰਹੀ ਸੀ ਤੇ ਉਸਦੇ ਭਰਾ ਨੇ ਉਸਨੂੰ ਗੱਲ ਕਰਦੇ ਸੁਣ ਲਿਆ। ਜਸ਼ਨ ਨੇ ਸਮਝਾਇਆ ਕਿ ਮੁੰਡਾ ਵਿਆਹ ਕਰਾਉਣ ਨੂੰ ਕਹਿੰਦਾ, ਪੜ੍ਹਿਆ ਲਿਖਿਆ ਏ ਤੇ ਸਿਆਣਾ ਏ। ਜਸ਼ਨ ਨੇ ਵਾਸਤੇ ਪਾ ਪਾ ਬਥੇਰੇ ਹਾੜੇ ਕੱਢੇ, ਪਰ ਵੀਰ ਟੱਸ ਤੋਂ ਮੱਸ ਨਾ ਹੋਇਆ, ਵਾਹ ਨਾ ਚੱਲਦੀ ਦੇਖ ਆਖਿਰ ਜਸ਼ਨ ਨੇ ਕਿਹਾ, "ਬੱਸ ਮਾਂ ਨੂੰ ਨਾ ਇਹ ਦੱਸੀਂ, ਨਹੀਂ ਤਾਂ ਉਹਨੂੰ ਕੁਝ ਹੋਜੂ। ਮੈਂ ਗੱਲ ਬੰਦ ਕਰ ਦੇਵਾਂਗੀ ਉਸ ਮੁੰਡੇ ਨਾਲ।" ਪਰ ਵੀਰ ਨੇ ਉਸਦੀ ਇੱਕ ਨਾ ਸੁਣੀ। ਵੀਰ ਨੇ ਸ਼ਾਮ ਨੂੰ ਸਾਰੀ ਗੱਲ ਮਾਂ ਨੂੰ ਦੱਸੀ ਕਿ ਵਿਆਹ ਕਰਵਾਉਣ ਨੂੰ ਕਹਿੰਦੀ ਏ। ਇਹ ਸਭ ਸੁਣ ਮਾਂ ਭਵੰਤਰ ਗਈ ਤੇ ਕਹਿਣ ਲੱਗੀ ਕਿ ਇਹ ਕੀ ਕੁਝ ਸੁਣ ਰਹੀ ਹਾਂ ਤੇ ਸੁਣਨ ਤੋਂ ਪਹਿਲਾਂ ਮਰ ਕਿਉਂ ਨਾ ਗਈ ਮੈਂ। ਜਸ਼ਨ ਦੀ ਮਾਂ ਨੂੰ ਥੋੜ੍ਹੇ ਦਿਨ ਬਾਅਦ ਹਾਰਟ ਅਟੈਕ ਹੋ ਗਿਆ ਤੇ ਜਸ਼ਨ ਨੇ ਵੀ ਘਰਦਿਆਂ ਅੱਗੇ ਗੋਡੇ ਟੇਕ ਦਿੱਤੇ। ਮਾਂ ਠੀਕ ਹੋ ਕੇ ਘਰ ਆਈ, ਪਰ ਜਸ਼ਨ ਦਾ ਘਰੋਂ ਜਾਣਾ ਬੰਦ ਹੋ ਗਿਆ ਤੇ ਕਾਲਜ ਜਾਣਾ ਵੀ ਬੰਦ ਹੋ ਗਿਆ। ਉਸਦਾ ਅੰਦਰੋਂ ਅੰਦਰ ਉਸਨੂੰ ਘੁਟਣ ਹੋਣ ਲੱਗੀ। ਕੋਈ ਵਿਚੋਲਾ ਆਇਆ ਤੇ ਵੀਰ ਨੇ ਪੱਕ ਠੱਕ ਕਰ ਦਿੱਤੀ। ਜਸ਼ਨ ਦੀ ਕੋਈ ਮਰਜ਼ੀ ਨਾ ਪੁੱਛੀ ਗਈ ਤੇ ਨਾ ਮਾਂ ਦੇ ਬਿਮਾਰ ਹੋਣ ਡਰੋਂ ਕੋਈ ਵਿਰੋਧ ਕੀਤਾ। ਮੁੰਡਾ ਜਸ਼ਨ ਤੋਂ 7 ਸਾਲ ਵੱਡਾ ਸੀ ਤੇ ਦਹਾਜੂ ਸੀ। ਜਸ਼ਨ ਤੇ ਉਸਦੀ ਮਾਂ ਦੀ ਹਿੰਮਤ ਨਾ ਪਈ ਕਿ ਮੂਹਰੇ ਹੋ ਕੇ ਰਿਸ਼ਤੇ ਨੂੰ ਨਾਂਹ ਕਰ ਦੇਵੇ। 10-20 ਦਿਨ ਬਾਅਦ ਜਸ਼ਨ ਨੂੰ ਪਤਾ ਲੱਗਾ ਕਿ ਮੁੰਡਾ ਨਸ਼ਾ ਕਰਦਾ ਏ ਤੇ ਪਹਿਲਾਂ ਤਲਾਕ ਵੀ ਇਸੇ ਕਰਕੇ ਹੋਇਆ ਸੀ। ਪੇਕੇ ਜਾ ਦੱਸਿਆ ਤਾਂ ਵੀਰੇ ਨੂੰ ਕੋਈ ਫ਼ਰਕ ਨਾ ਪਿਆ, ਪਰ ਮਾਂ ਨੂੰ ਮਹਿਸੂਸ ਹੋ ਰਿਹਾ ਸੀ ਕਿ ਕੁੜੀ ਨੂੰ ਖੂਹ 'ਚ ਧੱਕ ਦਿੱਤਾ ਤੇ ਜਸ਼ਨ ਨੂੰ ਮਹਿਸੂਸ ਹੋਇਆ ਕਿ ਉਹਨੂੰ ਵੀਰ ਨੇ ਘੜੇ 'ਚ ਪਾ ਮਿੱਟੀ 'ਚ ਦੱਬ ਦਿੱਤਾ, ਜਿੱਥੇ ਉਹਨੂੰ ਸਾਹ ਤਾਂ ਆਉਣਗੇ ਪਰ ਜਾਨ ਤੜਫ਼-ਤੜਫ਼ ਨਿਕਲੇਗੀ। ਬਦਲਿਆ ਕੁਝ ਵੀ ਨਹੀਂ। ਪਹਿਲਾਂ ਜੰਮਦਿਆਂ ਨੂੰ ਇੱਜ਼ਤਾਂ ਬਚਾਉਣ ਦੇ ਚੱਕਰ 'ਚ ਦੱਬ ਦਿੰਦੇ ਸਨ ਤੇ ਹੁਣ ਜਿਉਂਦਿਆਂ ਨੂੰ ਇੱਜ਼ਤਾਂ ਦੇ ਵਾਸਤਿਆਂ ਨਾਲ ਉਹਨਾਂ ਦੇ ਬੁੱਲ੍ਹ ਸਿਉਂ ਸਮਾਜ ਦੇ ਘੜੇ 'ਚ ਦੱਬ ਦਿੱਤਾ ਜਾਂਦਾ।